ਸਤਿ ਸ੍ਰੀ ਅਕਾਲ ਸਾਰੇ ਆਪਣੇ YouTube ਵਾਲੇ ਵੀਰਾਂ ਨੂੰ। ਭਾਈ ਜਿਹੜੇ ਵੀ ਆਪਣੇ ਚੈਨਲ ਬਾਈ ਦੇਖਦੇ ਨੇ, ਬਸ ਬਾਈ ਸਾਰੇ ਆਪਣੇ ਸਬਸਕ੍ਰਾਈਬ ਕਰਨ। ਬਾਈ ਜਿਹੜੀ ਅੱਜ ਤੁਹਾਨੂੰ ਇਹ ਵੈੜ ਦਿਖਾ ਰਿਹਾ, ਇਹ ਦੂਜਾ ਸੂਆ ਹੈ ਤੇ ਬਹੁਤ ਵਧੀਆ ਚੰਗੀ ਵੈੜ ਆ। ਇਹ ਪਿੰਡ ਲੌਂਗੋਵਾਲ ਖੜੀ ਆ ਵੀਰੇ। ਆਹ ਨੰਬਰ ਦਿੱਤਾ ਹੋਇਆ ਤੇ ਸਕਰੀਨ ਤੇ 94654300 ਪਿੱਛੇ 56। ਚੰਗੀ ਵੈੜ ਆ ਵੀਰੇ, ਪੂਰੀ ਵਧੀਆ। ਜੇ ਕਿਸੇ ਨੇ ਲੈਣੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਬਾਈ। ਪਿੰਡ ਬਾਈ ਦਾ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਆਪਣੇ ਸੁਨਾਮ ਤੋਂ 10 ਕਿਲੋਮੀਟਰ 15 ਕਿਲੋਮੀਟਰ ਦੂਰ ਹੈ ਬਾਈ। ਬਾਈ ਇੱਕ ਦੋ ਵਹਿੜੀ ਲੈ ਕੇ ਆਉਂਦਾ ਬਾਈ, ਚੰਗੀਆਂ ਲੈ ਕੇ ਆਉਂਦਾ। ਬਹੁਤ ਚੰਗੇ ਚੰਗੇ ਜਾਨਵਰ ਵੇਚਦਾ, ਮੱਝਾਂ ਵੀ ਹੁੰਦੇ ਨੇ ਬਾਈ ਕੋਲ ਅਤੇ ਗਾਵਾਂ ਵੀ ਹੁੰਦੀਆਂ ਨੇਗੀਆਂ। ਅਤੇ ਆਪਣਾ ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਬਾਈ ਨੂੰ ਗਾਂ ਚੰਗੀ ਲੱਗੀ। ਅਤੇ ਆਪਣਾ ਘੰਟੀ ਵਾਲਾ ਬਟਨ ਵੀ ਦਬਾਓ ਬਾਈ, ਸਬਸਕ੍ਰਾਈਬਰ ਵੀ ਕਰੋ ਤਾਂ ਕਿ ਆਪਾਂ ਹੋਰ ਵੀ ਵੀਡੀਓ YouTube 'ਤੇ ਪਾਉਂਦੇ ਰਹੀਏ। ਧੰਨਵਾਦ ਵੀਰੇ, thank you.